ਅੱਜ ਅਸੀਂ ਇਸ ਤੋਂ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਦੀ, ਤੇ ਉਸ ਤੋਂ ਬਾਅਦ ਜਿਹੜਾ 1, 2, 3 ਅਗਸਤ ਨੂੰ ਅਸੀਂ ਇੱਕ ਵਿਚਾਰ ਗੋਸ਼ਟੀ ਜਿਹੜੀ ਕਰਾਉਣ ਦਾ ਪ੍ਰੋਗਰਾਮ ਲਿਖਿਆ, ਉਹਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਬੁਲਾਈ ਗਈ ਸੀ। ਤੇ ਮੀਟਿੰਗ ਤੋਂ ਬਾਅਦ ਅਸੀਂ ਜੋ ਮੀਟਿੰਗ 'ਚ ਸਾਡੀ 'ਚ ਕੋਈ ਵਿਚਾਰ ਚਰਚਾ ਹੋਈ ਹੈ, ਇਸ ਤੋਂ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਜ਼ਰੀਏ ਆਮ ਸੰਗਤ ਨੂੰ ਅਸੀਂ ਜਾਣੂ ਕਰਾਉਣਾ ਚਾਹੁੰਦੇ ਹਾਂ। ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਇਹ ਸੀ, ਜਿਹੜਾ 1, 2, 3 ਅਗਸਤ ਨੂੰ ਵਿਚਾਰ ਗੋਸ਼ਟੀ ਹੋ ਰਹੀ ਹੈ, ਉਹ ਸਿਰਫ ਇਸ ਵਿਸ਼ੇ ਨੂੰ ਲੈ ਕੇ ਕਰਾਈ ਜਾ ਰਹੀ ਹੈ ਕਿ ਜਿਹੜਾ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਜੋ 1920 ਦੇ ਵਿੱਚ ਹੋਂਦ 'ਚ ਆਇਆ, ਉਸ ਤੋਂ ਬਾਅਦ ਉਹਦਾ ਸਰੂਪ ਬਹੁਤ ਬਦਲ ਗਿਆ। ਅੱਜ ਦੀ ਤਰੀਕ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਿਸ ਤਰ੍ਹਾਂ ਦੀ ਹੋਵੇ ਤੇ ਪੁਨਰ ਸੁਰਜੀਤੀ ਤੋਂ ਬਾਅਦ ਉਹਦਾ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਉਹਦਾ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਦਾ ਇੱਕ ਸਿਸਟਮ ਤਿਆਰ ਹੋਵੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਤਾਂ ਇਹਦੀ ਵਾਂਗਡੋਰ ਕਿਸੇ ਨਿੱਜ ਪ੍ਰਸਤੀ ਲਈ ਨਾ ਵਰਤੀ ਜਾ ਸਕੇ, ਤਾਂ ਇਹਨੂੰ ਕਿਸੇ ਨਿੱਜੀ ਕਿਸੇ ਇਹਨੂੰ ਦੂਸਰੇ ਆਪਣਾ ਪੈਸੇ ਵਾਲੇ ਉਹਨਾਂ ਤੋਂ ਬਾਹਰ ਕੱਢਣ ਦੀ, ਮਤਲਬ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੀ ਮਤਲਬ ਅਸੀਂ ਇੱਕ ਇੱਥੇ ਵਿਚਾਰ ਗੋਸ਼ਟੀ ਰੱਖੀ ਹੈ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਪੰਥ ਦੇ ਵੱਖ-ਵੱਖ ਸੰਪਰਦਾਵਾਂ ਨਾਲ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜਿਆਂ ਦੇ ਨੁਮਾਇੰਦੇ, ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਬੁਲਾਇਆ ਤੇ ਸਾਰਿਆਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਇੱਕ ਨਵੀਂ ਗੱਲ ਸ਼ੁਰੂ ਹੋਣ ਜਾ ਰਹੀ ਹੈ ਤੇ ਸਾਰਿਆਂ ਨੂੰ ਉਹ ਸਾਰੇ ਧੜਿਆਂ ਦੀ ਗੱਲ ਅਸੀਂ ਸੁਣਾਂਗੇ ਤੇ ਸਾਰੀ ਸੰਗਤ ਨੂੰ ਸੁਣਾਵਾਂਗੇ। ਹਰ ਇੱਕ ਬੁਲਾਰੇ ਦੇ ਜਿਹੜੇ ਵਿਚਾਰ ਨੇ ਉਹ ਰਿਕਾਰਡ ਹੋਣੇ ਨੇ। ਰਿਕਾਰਡ ਹੋਣ ਤੋਂ ਬਾਅਦ ਫਿਰ ਅਸੀਂ ਇਹ ਪ੍ਰਬੰਧਕੀ ਟੀਮ ਦੀ ਇੱਕ ਮੀਟਿੰਗ ਕਰਿਆ ਕਰਾਂਗੇ, ਜਿਹਦੇ ਵਿੱਚ ਉਹਨਾਂ ਦੇ ਬੁਲਾਰਿਆਂ ਦੇ ਸਪੀਚਾਂ ਦਾ ਰਿਵਿਊ ਕਰਿਆ ਕਰਾਂਗੇ ਤੇ ਇਹਦੇ ਵਿੱਚੋਂ ਨਿਕਲਦਾ ਕੀ ਹੈ। ਸਾਡਾ ਮਕਸਦ ਹੈ ਕਿ ਇੱਕ ਨਿਚੋੜ ਕੱਢਣਾ ਇਸ ਸੈਮੀਨਾਰ ਦੇ ਵਿੱਚੋਂ ਕਿ ਸਿੱਖ ਸੰਗਤ ਜਾਂ ਸਿੱਖ ਜਗਤ ਚਾਹੁੰਦਾ ਕੀ ਹੈ ਔਰ ਵੱਖ-ਵੱਖ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਧੜਿਆਂ ਦੇ ਤੌਰ ਤੇ ਉਹ ਕੰਮ ਕਰ ਰਹੇ ਨੇ, ਚਾਹੇ ਦੀ ਹੋਰ ਕਿਸੇ ਪਲੇਟਫਾਰਮਾਂ ਤੇ ਕੰਮ ਕਰ ਰਹੇ ਨੇ, ਤੇ ਉਹ ਕੀ ਕਰ ਰਹੇ ਨੇ, ਕਿ ਉਹਨਾਂ ਦੇ ਜਿਹੜੇ ਕਾਰਜ ਨੇ ਕਿ ਸਿੱਖ ਜਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੋ ਰਹੇ ਨੇ, ਜੇ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਅਸੀਂ ਇਹ ਜਿਹੜਾ ਇਹਦਾ ਨਿਚੋੜ ਹੈ ਉਹਨਾਂ ਦੀ ਵੱਖ-ਵੱਖ ਧੜਿਆਂ ਦੀ ਲੀਡਰਸ਼ਿਪ ਨੂੰ ਦੇਣਾ ਹੈ ਕਿ ਸਿੱਖ ਕੌਮ ਹੈ ਜਿਹੜੀ ਉਹ ਆ ਚਾਹੁੰਦੀ ਹੈ ਤੇ ਤੁਹਾਨੂੰ ਆਪਦੇ ਜਿਹੜੇ ਕਾਰਜ ਨੇ ਇਸ ਭਾਵਨਾਵਾਂ ਮੁਤਾਬਕ ਕਰਨੇ ਚਾਹੀਦੇ ਨੇ। ਤੇ ਇਹਦੇ ਨਾਲ ਮਤਲਬ ਉਹਨਾਂ ਨੂੰ ਆਪਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨੀਤੀ ਬਣਾਉਣ ਦੇ ਵਿੱਚ ਵੀ ਇੱਕ ਉਹਨਾਂ ਨੂੰ ਫਾਇਦਾ ਹੋਊਗਾ। ਤੇ ਜੇ ਕੋਈ ਕੋਸ਼ਿਸ਼ ਇਹ ਹੈ ਕਿ ਸਾਰੇ ਧੜੇ ਇੱਕ ਉਸ ਤੇ ਸਹਿਮਤ ਹੋ ਜਾਣ, ਪਰ ਇਹ ਕੋਈ ਬਹੁਤ ਛੋਟਾ ਕੰਮ ਨਹੀਂ ਹੈਗਾ, ਇਹ ਰਾਤੋਂ ਰਾਤ ਨਹੀਂ ਹੋਣੇ। ਇਹ ਅਸੀਂ ਇੱਕ ਲੜੀ ਸ਼ੁਰੂ ਕਰ ਰਹੇ ਹਾਂ ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅੱਗੇ 100 ਸਾਲਾ ਬਰਸੀ ਸਮਾਗਮ ਆ ਰਹੇ ਨੇ। ਇਹ ਅਸੀਂ ਉਹਨਾਂ ਦੇ ਬਰਸੀ ਸਮਾਗਮਾਂ ਨੂੰ ਮੁੱਖ ਰੱਖ ਕੇ ਇੱਕ ਸੈਮੀਨਾਰਾਂ ਦੀ ਲੜੀ ਸ਼ੁਰੂ ਕੀਤੀ ਹੈ ਤੇ ਪਹਿਲੀ ਸਮਾਗਮ ਹੈ ਜਿਹੜਾ ਪਹਿਲਾ ਸੈਮੀਨਾਰ ਹੈ, ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤੇ ਰੱਖਿਆ ਕਿ ਪੁਨਰ ਸੁਰਜੀਤੀ ਅਗਰ ਹੋਵੇ ਤਾਂ ਉਹ ਕਿਸ ਰੂਪ 'ਚ ਹੋਵੇ, ਇਹਦਾ ਵਿਧੀ ਵਿਧਾਨ ਕੀ ਹੋਵੇ, ਇਹਦੇ ਵਿੱਚ ਰੱਖਿਆ ਇਸ ਲਈ। ਤੇ ਉਸ ਤੋਂ ਬਾਅਦ ਹੋਰ ਇਹ ਲੜੀਆਂ ਚੱਲਦੀਆਂ ਰਹਿਣਗੀਆਂ ਹੌਲੀ ਹੌਲੀ। ਜਿਹੜਾ ਇੱਥੇ ਅਸੀਂ ਸਿੱਖ ਸੰਗਤ ਦਾ ਇੱਕ ਪਲੇਟਫਾਰਮ ਦੇਣਾ, ਕਿਉਂਕਿ ਜਿਹੜੇ ਵੱਡੇ ਪਲੇਟਫਾਰਮ ਨੇ ਉੱਥੇ ਆਮ ਸਿੱਖਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ। ਉਹਨਾਂ ਦੀ ਭਾਵਨਾਵਾਂ ਹਰੇਕ ਸਿੱਖ ਦੇ ਮਨ 'ਚ ਨੇ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਇਹ ਪਲੇਟਫਾਰਮ ਅਸੀਂ ਸਾਰੀ ਸਿੱਖ ਕੌਮ ਨੂੰ ਦੇਣਾ ਚਾਹੁੰਦੇ ਆ ਕਿ ਇੱਕ ਵਿਚਾਰ ਇੱਥੋਂ ਪੈਦਾ ਕੀਤਾ ਜਾਵੇ ਤੇ ਉਹ ਵਿਚਾਰ ਸਾਰੇ ਉਹ ਕਿਸੇ ਵੀ ਧੜੇ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਨੂੰ ਉਹ ਵਿਚਾਰ ਅਸੀਂ ਉੱਥੇ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਆਪਦਾ ਜਿਹੜਾ ਇਸ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਆਪਣੇ ਅਕਾਲੀ ਦਲ ਨੇ ਉਹ ਮਤਲਬ ਚਲਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲੇ।
ਸਰ, ਜਿੰਨੇ ਵੀ ਅਕਾਲੀ ਦਲ ਬਣੇ ਹੋਏ ਨੇ, ਸਾਰਿਆਂ ਨੂੰ ਇਕੱਠੇ ਹੋਣਗੇ, ਜਿਵੇਂ ਮਾਨ ਸਾਹਿਬ ਦਾ ਅਕਾਲੀ ਦਲ ਹੋ ਗਿਆ ਜਾਂ ਕੋਈ ਹੋਰ?
ਸਾਰਿਆਂ ਨੂੰ ਜੀ, ਮਾਨਸਾ ਸਾਰੇ ਸਾਡੇ ਵਿੱਚ ਵੀ ਪ੍ਰਬੰਧਕੀ ਟੀਮ ਦੇ ਵਿੱਚ ਵੀ ਸਾਰੇ ਉਹਨਾਂ ਦੇ ਨੁਮਾਇੰਦੇ ਹਾਜ਼ਰ ਨੇ, ਸਾਡੇ ਵਿੱਚ ਬੈਠੇ ਨੇ। ਅਸੀਂ ਇਹਨੂੰ ਬੜਾ ਸੱਚੀ ਤੇ ਸੁੱਚੀ ਭਾਵਨਾ ਨਾਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬੜਾ ਨਿਰਪੱਖ ਹੋ ਕੇ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਵਿਚਾਰ ਨੂੰ ਇੱਥੇ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਇਕੱਲੀ ਅਕਾਲੀ ਦਲ ਦੇ ਧੜਿਆਂ ਤੱਕ ਵੀ ਅਸੀਂ ਸੀਮਿਤ ਨਹੀਂ ਰੱਖ ਰਹੇ। ਅਸੀਂ ਤਾਂ ਇੱਥੇ ਜੋ ਵੀ ਸਿੱਖ ਜਗਤ ਦੇ ਵਿੱਚ ਛੋਟੀ ਤੋਂ ਛੋਟੀ ਜਥੇਬੰਦੀ ਵਿਚਰ ਰਹੀ ਹੈ ਜਾਂ ਕੋਈ ਸੰਪਰਦਾ ਵਿਚਰ ਰਹੀ ਹੈ, ਹਰੇਕ ਨੂੰ ਇੱਥੇ ਇੱਕ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਕੌਮ ਦੀਆਂ ਭਾਵਨਾਵਾਂ ਨੂੰ ਇੱਕ ਇਕੱਤਰ ਕਰਨਾ ਕਿ ਅਸਲ ਵਿੱਚ ਕੌਮ ਦੇ ਮਸਲੇ ਕਿਹੜੇ ਨੇ, ਉਹਨਾਂ ਦੇ ਹੱਲ ਕਿਵੇਂ ਹੋ ਸਕਦੇ ਨੇ ਤੇ ਉਹ ਹੱਲ ਤੇ ਉਹ ਕਿਸ ਤਰ੍ਹਾਂ ਹੋ ਸਕਦੇ ਨੇ, ਤੇ ਜਿਹੜੇ ਵੱਖ-ਵੱਖ ਸਿੱਖ ਕੌਮ ਦੇ ਵੱਖ-ਵੱਖ ਪਲੇਟਫਾਰਮਾਂ ਤੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਕੋਈ ਹੋਰ ਹੈ, ਵੀ ਉਹ ਅਗਵਾਈ ਕਰ ਰਹੇ ਨੇ ਜਿਹੜੀ, ਤੇ ਉਹਨਾਂ ਨੂੰ ਆਪਦੇ ਵਿੱਚ ਕੀ ਤਬਦੀਲੀਆਂ ਲਿਆਉਣੀਆਂ ਚਾਹੀਦੀਆਂ ਨੇ, ਉਹ ਤਬਦੀਲੀਆਂ ਅਸੀਂ ਇੱਥੋਂ ਇਕੱਤਰ ਕਰਕੇ ਸਾਰੀ ਲੀਡਰਸ਼ਿਪ ਨੂੰ ਭੇਜਣਾ ਚਾਹੁੰਦੇ ਹਾਂ।
ਖਹਿਰਾ ਸਾਹਿਬ, ਜਿਹੜੀ ਗੋਸ਼ਟੀ ਕਰਾ ਰਹੇ ਹੋ, ਇਹ ਗੋਸ਼ਟੀ ਸਿੱਖ ਜਗਤ ਲਈ ਹੈ ਜਾਂ ਸਿਰਫ ਰਾਜਨੀਤਿਕ ਪਾਰਟੀਆਂ ਨੂੰ ਇੱਕ ਪਲੇਟਫਾਰਮ ਲਈ?
ਸਿੱਖ ਜਗਤ ਲਈ ਹੈ, ਕਿਉਂਕਿ ਸਿੱਖ ਜਗਤ ਦੀ ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਇਹ, ਮੈਨੂੰ ਬਹੁਤ ਸਾਰੇ ਪ੍ਰੈਸ ਵਾਲਿਆਂ ਦੇ ਵੀ ਫੋਨ ਆਏ, ਹੋਰ ਵੀ ਕਈ ਸੱਜਣਾਂ ਦੇ, ਕਿ ਇਹ ਇੱਕ ਸਿਆਸੀ ਪ੍ਰੋਗਰਾਮ ਹੈ ਜਾਂ ਗੈਰ ਸਿਆਸੀ ਹੈ ਪ੍ਰੋਗਰਾਮ। ਇੱਕ ਇਹਨੂੰ ਆਪਾਂ ਸਿਆਸੀ ਵੀ ਕਹਿ ਸਕਦੇ ਹਾਂ, ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿਆਸੀ ਜਮਾਤ ਹੈ ਉਹਦੀ ਗੱਲ ਹੋ ਰਹੀ ਹੈ। ਇਹਨੂੰ ਅਸੀਂ ਗੈਰ ਸਿਆਸੀ ਵੀ ਨਹੀਂ ਕਹਿ ਸਕਦੇ ਪਿਓਰ, ਪਰ ਇੱਕ ਗੈਰ ਧੜੇਬੰਦਕ, ਗੈਰ ਨਿਰੋਲ ਇੱਕ ਕੌਮ ਦੀ ਗੱਲ ਕਰਨ ਦਾ ਇਹ ਪ੍ਰੋਗਰਾਮ ਹੈ। ਸਿੱਖ ਮਤਲਬ ਜਿਹੜੀ ਸਿੱਖ ਕੌਮ ਹੈ ਉਹਦੀ ਜਿਹੜੀ ਅਗਵਾਈ ਜਿਹੜੀਆਂ ਉਹਨਾਂ ਦੇ ਕੋਲੇ ਹੈ, ਉਹਨਾਂ ਨੂੰ ਅਸੀਂ ਇੱਕ ਵਰਕਰਾਂ ਵੱਲੋਂ ਜਾਂ ਇੱਕ ਨਿਚਲੇ ਮਤਲਬ ਕਿ ਹੇਠਲੇ ਪੱਧਰ ਤੋਂ ਇੱਕ ਵਿਚਾਰ ਇਕੱਠਾ ਕਰਕੇ ਉਹਨਾਂ ਨੂੰ ਦੇਣੀ ਚਾਹੁੰਦੇ ਹਾਂ। ਇਹ ਸਿਆਸੀ ਹੋ ਕੇ ਵੀ ਇੱਕ ਗੈਰ ਸਿਆਸੀ ਇਹਦੀ ਦਿੱਖ ਰੱਖਣਾ ਚਾਹੁੰਦੇ ਹਾਂ ਅਸੀਂ ਨਾਲ।
ਜੋ ਇਹਦਾ ਜੋ ਵੀ ਤੁਸੀਂ ਕਰ ਰਹੇ ਹੋ, ਇਹਦਾ ਵਿਧੀ ਦੋ।
ਨਹੀਂ, ਉਹ ਅਸੀਂ ਹਜੇ ਕੁਛ ਨਹੀਂ, ਮਤਲਬ ਅਸੀਂ ਕੋਈ ਕਿਸੇ ਦੇ ਥੋਪ ਨਹੀਂ ਰਹੇ। ਇਹ ਤਾਂ 3 ਦਿਨਾਂ ਦੇ ਵਿੱਚੋਂ ਅਸੀਂ ਕੱਢਣਾ ਹੈ, ਅਸੀਂ ਉਹ 'ਚ ਰਿੜਕਣਾ, ਉਹ ਰਿੜਕਣ ਤੋਂ ਬਾਅਦ ਕੀ ਸਾਡੇ ਕੋਲੇ ਆਉਂਦਾ ਉਹ ਅਸੀਂ ਦੇ ਦੇਣਾ, ਅਸੀਂ ਆਪਦੇ ਵੱਲੋਂ ਕੁਛ ਨਹੀਂ ਕਰਨਾ।
ਬੇਸਿਕਲੀ ਇਹੀ ਬੇਸਿਕਲੀ ਜਿਹੜਾ ਉਹਨਾਂ ਦਾ ਸਵਾਲ ਹੈ, ਬੇਸਿਕਲੀ ਅਕਾਲੀ ਦਲ ਵਿੱਚ ਰਿਹਾ, ਉਹ ਤਾਂ ਹੁਣ ਸਾਰੀ ਧਿਰਾਂ ਪੋਲੀਟੀਕਲ, ਨਾਨ ਪੋਲੀਟੀਕਲ, ਧਾਰਮਿਕ, ਉਹ ਸਾਰੀ ਉਹਦੇ ਤੇ ਮੰਥਨ ਕਰਨਗੇ 3 ਦਿਨ, ਉੱਤੇ ਆਪਣੀ ਰਾਏ ਦੇਣਗੇ ਕਿ ਉਹਨਾਂ ਸਾਰੇ ਰੂਪਾਂ 'ਚ ਹੁਣ ਦੇ ਸਮੇਂ ਕਿਹੜਾ ਅਕਾਲੀ ਦਲ ਦਾ ਰੂਪ ਹੋਣਾ ਚਾਹੀਦਾ, ਉਹਦਾ ਸਟਰਕਚਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਿਰਫ ਚਿਹਰੇ ਬਦਲਣੇ ਚਾਹੀਦੇ ਜਾਂ ਉਹਦੇ ਢਾਂਚੇ 'ਚ ਕੋਈ ਤਬਦੀਲੀ ਦੀ ਲੋੜ ਹੈ।
ਹੁਣ ਮਲਕੀਤ ਸਿੰਘ। ਹਾਂ ਹਾਂ,
ਉਹਦੇ 'ਚ ਫਿਰ ਸਾਰੇ ਰਾਏ ਦੇਣਗੇ, ਉਹ ਰਾਏ 'ਚੋਂ ਕੋਈ ਸਾਂਝੀ ਰਾਏ ਨਿਕਲੂਗੀ। ਕੁਛ ਵੀ ਪਹਿਲਾਂ ਮਤਲਬ ਉਸ ਤਰ੍ਹਾਂ ਦਾ ਨਹੀਂ ਉਹ ਫਾਈਨਲ ਕੀਤਾ ਹੋਇਆ ਕਿ ਕੀ ਹੋਊਗਾ, ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਇਹਦੇ ਤੇ ਸਾਰਿਆਂ ਦੀ ਰਾਏ ਲੈਣ ਲਈ ਇੱਕ PLATFORM ਮੰਚ ਸਾਰਿਆਂ ਨੂੰ ਦਿੱਤਾ ਜਾ ਰਿਹਾ। ਸੋ ਇਹ ਤੁਹਾਡੇ ਸਵਾਲ ਨੂੰ ਕਰ
ਇਹ ਸੀ ਕਿ ਇਸ ਵਿਚਾਰ ਗੋਸ਼ਟੀ ਚ ਰਾਜਨੀਤਿਕ ਪਾਰਟੀਆਂ ਨੂੰ ਬੁਲਾਇਆ ਜਾਂਦਾ ਜਾਂ ਸਿੱਖ ਸਮਾਜ ਦੇ ਬੁੱਧੀਜੀਵੀਆਂ ਨੂੰ ਵੀ ਸੱਦਿਆ ਜਾਂਦਾ?
ਸਾਰੀਆਂ ਪੋਲੀਟੀਕਲ ਪਾਰਟੀਆਂ, ਅਕਾਲੀ ਦਲ ਜਿੰਨੀ ਤਰ੍ਹਾਂ ਦੇ ਹੈ, ਤੇ ਹੁਣ ਵੀ ਤੁਸੀਂ ਸਾਡੇ ਪ੍ਰਬੰਧਕਾਂ ਵਜੋਂ ਦੇਖੋ ਤਾਂ ਇਸ 'ਚ ਅਕਾਲੀ ਦਲ ਦੇ ਵੱਖ-ਵੱਖ ਗਰੁੱਪਾਂ 'ਚ ਵਿਚਰਨ ਵਾਲੇ ਸੱਜਣ ਹੈਗੇ ਆ। ਸੋ ਸਾਰੇ ਹੀ ਚਾਹੁੰਦੇ ਆ ਕਿ ਪੁਨਰ ਸੁਰਜੀਤੀ ਹੋਏ, ਉਹਦੇ ਢਾਂਚੇ 'ਚ ਕੀ ਤਬਦੀਲੀ ਹੋਏ, ਸਟਰਕਚਰ 'ਚ ਕੀ ਤਬਦੀਲੀ ਹੋਏ, ਉਹਦੇ ਲਈ ਸਾਰੇ ਰਾਏ ਰੱਖਣ। ਸੋ ਪੋਲੀਟੀਕਲ, ਨਾਨ ਪੋਲੀਟੀਕਲ ਜਿੰਨੀ ਐਕਟਿਵਿਸਟ ਹੈ, ਜਿੰਨੇ ਹੀ ਵਿਦਵਾਨ ਹੈ ਯੂਨੀਵਰਸਿਟੀਆਂ ਦੇ, ਜਿੰਨੇ ਹੀ ਪੱਤਰਕਾਰ ਹੈ, ਜਿੰਨੇ ਹੀ ਹੋਰ ਤਰ੍ਹਾਂ ਦੇ ਐਕਟਿਵ ਹਿੱਸਾ ਹੈਗਾ ਪੰਥ ਦਾ, ਸਾਰਿਆਂ ਨੂੰ ਸੱਦਾ ਦੇ ਰਿਹਾ।
ਅਕਾਲੀ ਦਲ ਬਾਦਲ ਧੜੇ ਦੇ ਨਾਲ ਸੱਦਾ ਦਿੱਤਾ ਤਾਂ ਉਹਨਾਂ ਦਾ ਕੀ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਆ ਜੀ, ਸਾਰੇ ਹੀ ਚਾਹੁੰਦੇ ਨੇ, ਉਹ ਵੀ ਚਾਹੁੰਦੇ ਨੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਤਾਂ ਸਾਰੇ ਹੀ ਚਾਹੁੰਦੇ ਨੇ ਨਾ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ, ਉਹ ਵੀ ਆਉਣਗੇ।
ਇਹ ਹੈ ਵੀ ਭਾਵੇਂ ਦੁਨੀਆ ਭਰ ਦੇ ਵਿੱਚ ਬੈਠਾ ਜਿਹੜਾ ਪੰਜਾਬ ਨਾਲ ਸੰਬੰਧਿਤ ਵਿਅਕਤੀ, ਉਹ ਸਿੱਖ ਹੈ ਜਾਂ ਗੈਰ ਸਿੱਖ ਹੈ, ਇੱਕ ਬਹੁਤ ਮਜ਼ਬੂਤ ਖੇਤਰੀ ਪਾਰਟੀ ਦੀ ਚਾਹਨਾ ਰੱਖਦਾ। ਹੁਣ ਸਾਰਿਆਂ ਤੋਂ ਪੁਰਾਣੀ ਖੇਤਰੀ ਪਾਰਟੀ ਅਕਾਲੀ ਦਲ ਹੈ। ਅੱਜ ਅਕਾਲੀ ਦਲ ਹਾਸ਼ੀਏ ਤੇ ਚੱਲਿਆ ਗਿਆ। ਅਸੀਂ ਇਹ ਸਾਰਿਆਂ ਨੇ ਸੋਚਿਆ ਕਿ ਹਾਸ਼ੀਏ ਦੇ ਜਾਣ ਦੇ ਕਾਰਨ ਜਾਂ ਕਿੱਥੇ ਇਸ ਦੇ ਢਾਂਚੇ 'ਚ, ਇਹਦੇ ਸੰਵਿਧਾਨ 'ਚ ਕਮੀ ਹੈ, ਉਹਨੂੰ ਦੂਰ ਕੀਤਾ ਜਾਵੇ। ਦੇਸ਼ ਦੀ ਕੋਈ ਨੀਤੀ ਵਿੱਚ ਫਰਕ ਹੈ, ਉਹਨਾਂ ਕਿਹੜੀਆਂ ਨੀਤੀਆਂ ਕਰਕੇ ਅਕਾਲੀ ਦਲ ਨੂੰ ਨੁਕਸਾਨ ਹੋਇਆ, ਉਹਨਾਂ ਤੇ ਬਹੁਤ ਗਹਿਰੀ ਵਿਚਾਰ ਕੀਤੀ ਜਾਵੇ। ਇਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਿਆਸੀ ਬੰਦੇ, ਗੈਰ ਸਿਆਸੀ ਬੰਦੇ, ਬੁੱਧੀਜੀਵੀ, ਸਮਾਜ ਸੇਵੀ, ਸਾਰਿਆਂ ਨੂੰ ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ। ਇਸ ਤੇ ਵਿਚਾਰ ਦਿਓ ਕਿ ਇੱਕ ਪਾਰਟੀ।
ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਇੱਕ ਮਜ਼ਬੂਤ ਹੋ ਕੇ ਸਾਹਮਣੇ ਆਵੇ, ਕਿਉਂਕਿ ਰਾਜ ਸੱਤਾ ਹਰ ਚਾਹੁੰਦਾ ਕੋਈ। ਸਾਨੂੰ ਤਾਂ ਦਸਮ ਪਾਤਸ਼ਾਹ ਦੇ ਵੀ ਬੋਲ ਨੇ, ਇਨ ਗਰੀਬ ਸਿੱਖ ਨੂੰ ਕੋ ਮੈਂ ਦੂੰ ਪਾਤਸ਼ਾਹੀ, ਸਾਰੇ ਪਾਤਸ਼ਾਹੀ ਦੀ ਆਸਥਾ ਰੱਖਦੇ ਹੈ, ਪਰ ਉਹ ਮਿਲੇ ਕਿਵੇਂ? ਇੱਕ ਖੇਤਰੀ ਪਾਰਟੀ ਜਦੋਂ ਮਜ਼ਬੂਤ ਹੋਏਗੀ, ਇੱਕ ਢਾਂਚਾ ਉਹਦਾ ਸੁਧਰੇਗਾ, ਜੇ ਕੋਈ ਵਿਗਾੜ ਆਇਆ, ਵਿਦਵਾਨਾਂ ਦੀ ਰਾਏ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿੱਥੇ ਖੜੋਤਾ ਹੈ।
ਯਾਨੀ ਕਿ ਆਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਜੋ 1920 ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹੀ ਲੀਹਾਂ ਤੇ ਲਿਆਉਣ ਦੇ ਲਈ ਯਤਨ।
ਬਿਲਕੁਲ ਉਹਨਾਂ ਲੀਹਾਂ ਤੇ, ਕਿਉਂਕਿ ਅਸੀਂ ਇਸ ਨੂੰ ਜਦੋਂ 1920 ਦੇ ਵਿੱਚ ਅਕਾਲੀ ਦਲ ਹੋਂਦ ਚ ਆਉਂਦਾ, ਸ਼੍ਰੋਮਣੀ ਕਮੇਟੀ ਦਾ ਅਸਲ ਵਿੱਚ ਹਰਿਆਵਲ ਦਸਤਾ ਸੀ, ਉਹਨਾਂ ਨੂੰ ਚਾਹੀਦਾ ਸੀ, ਪਤਾ ਲੱਗਿਆ ਕਿ ਰਾਜ ਬਿਨਾਂ ਸਾਡਾ ਕੋਈ ਕੰਮ ਨਹੀਂ ਚੱਲਣਾ, ਇੱਕ ਰਾਜਸੀ ਪਾਰਟੀ ਖੜ੍ਹੀ ਕੀਤੀ, ਉਹ ਸਮੇਂ-ਸਮੇਂ ਆਪਣੇ ਪੜਾਅ ਦਰ ਪੜਾਅ ਅੱਗੇ ਵੱਧਦੀ ਰਹੀ। ਅੱਜ ਕਿਹੜੇ ਕਾਰਨਾਂ ਕਰਕੇ ਅਸੀਂ ਹਾਸ਼ੀਏ ਤੇ ਗਏ ਹਾਂ, ਉਹਨਾਂ ਨੂੰ ਅਸੀਂ ਲੱਭਣ ਦਾ ਯਤਨ ਕਰਦੇ ਹਾਂ। ਨਹੀਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀ। ਮੁੜ ਤੋਂ ਸੁਰਜੀਤ ਕਰਨ ਵਾਸਤੇ ਜਦੋਂ ਅਸੀਂ ਯਤਨ ਸੁਹਿਰਦ ਹੋ ਕੇ ਆਰੰਭਾਂਗੇ, ਬਿਲਕੁਲ ਸੁਰਜੀਤ ਹੋਊ। ਅਸੀਂ ਇੱਦਾਂ ਦਾ ਢਾਂਚਾ ਚਾਹੁੰਦੇ ਹਾਂ ਕਿ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਉਹਦਾ ਵਰਕਰ ਹੈ, ਉਹਦੇ ਅਹੁਦੇਦਾਰ ਨੇ, ਭਾਵੇਂ ਪੰਜਾਬ ਦਾ ਪ੍ਰਧਾਨ ਹੈ, ਉਹਦੇ ਅੰਦਰ ਕਿਸੇ ਵੀ ਅਹੁਦੇ ਦੀ ਭਾਵਨਾ ਨਾ ਹੋਵੇ। ਉਹ ਰਾਜਨੀਤਿਕ ਤੌਰ ਤੇ ਇਹ ਕਹੇ ਕਿ ਮੈਨੂੰ ਜੇ ਕੋਈ ਪੰਥ ਚਾਹੁੰਦਾ ਮੈਂ ਲੜਦਾ, ਨਹੀਂ ਮੈਂ ਤੁਹਾਡੀ ਸੇਵਾ 'ਚ, ਇੱਦਾਂ ਦਾ ਅਸੀਂ ਕੋਈ ਤਿਆਰ ਕਰਨਾ।
ਹੋ ਸਕਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਇੱਕ PLATFORM ਉੱਪਰ ਅਕਾਲੀ ਦਲ ਇਕੱਠਾ ਹੋਵੇ।
ਇਹ ਸਾਡੀ ਤਾਂ ਆਪਣੀ ਕੋਸ਼ਿਸ਼ ਹੈ, ਭਾਵੇਂ ਉਹ ਆਪਣੇ, ਅਸੀਂ ਇੱਕ ਇੱਦਾਂ ਦਾ ਢਾਂਚਾ ਦੇਣੇ ਚਾਹੁੰਦੇ ਹਾਂ, ਭਾਵੇਂ ਕਿਸੇ ਵੀ ਅਕਾਲੀ ਦਲ 'ਚ ਰਹਿਣ ਉਹ ਘੱਟੋ ਘੱਟ ਉਸ ਢਾਂਚੇ ਨੂੰ ਲੋਕ ਮਜਬੂਰ ਕਰ ਦੇਣ, ਜੇ ਇਸ ਢਾਂਚੇ ਤੋਂ ਤੁਸੀਂ ਬਾਹਰ ਜਾਂਦੇ ਹੋ ਅਸੀਂ ਤੁਹਾਨੂੰ ਸਵੀਕਾਰ ਨਹੀਂ ਕਰਾਂਗੇ।
ਜਿਹੜਾ ਬਿਲਕੁਲ ਇਨੀਸ਼ੀਅਲੀ ਅਕਾਲੀ ਦਲ ਸੀ ਨਾ, ਜਦੋਂ ਅਕਾਲੀ ਦਲ ਬਣਿਆ ਐਸਜੀਪੀਸੀ ਤੋਂ ਬਾਅਦ, ਉਹ ਪਹਿਲਾਂ ਛੋਟੇ ਛੋਟੇ ਗਰੁੱਪਾਂ 'ਚ ਅਕਾਲੀ ਜਥੇ ਐਕਟਿਵ ਸੀਗੇ ਆਪੋ ਆਪਣੇ ਇਲਾਕਿਆਂ 'ਚ। ਜਦੋਂ ਤਖਤ ਸਾਹਿਬ ਦੇ ਅਕਾਲੀ ਦਲ ਬਣਦਾ, ਉਸ ਤੋਂ ਬਾਅਦ 1920-21 ਤੋਂ ਲੈ ਕੇ 26 ਤੱਕ ਉਹ ਨਿਰੋਲ ਨਿਸ਼ਕਾਮ ਸੰਘਰਸ਼ ਦੇ ਰੂਪ 'ਚ ਵਿਚਰਿਆ। ਉਦੋਂ ਕਿਸੇ ਅਹੁਦੇ ਵਾਲੇ ਦਾਰੀ ਵਾਲੇ ਚੱਕਰ 'ਚ। 1926 'ਚ ਫਿਰ ਉਹ ਗੁਰਦੁਆਰਾ ਚੋਣਾਂ 'ਚ ਹਿੱਸਾ ਲੈਂਦਾ। ਉਹ ਤੋਂ ਬਾਅਦ ਫਿਰ ਇੱਕ ਪੜਾਅ ਆਇਆ, ਫਿਰ ਉਹ ਪਾਰਲੀਮਾਨੀ ਚੋਣਾਂ 'ਚ ਆ ਜਾਂਦਾ। ਪੜਾਅ ਦਰ ਪੜਾਅ ਫਿਰ ਉਹ ਬਿਲਕੁਲ ਪੰਥ ਵਾਲੀ ਪਾਸਿਓਂ ਆਪਦੇ ਆਪ ਨੂੰ ਪੰਜਾਬੀ ਪਾਰਟੀ ਐਲਾਨਦਾ। ਸੋ ਆਪਾਂ ਇਹ ਕਹਿੰਦੇ ਕਿ ਸਾਰੇ ਰੂਪਾਂ 'ਚ ਜਿਹੜਾ ਜੇ ਪੁਨਰ ਸੁਰਜੀਤੀ ਕਰਨੀ ਤਾਂ ਕਿਹੜੇ ਰੂਪ ਦੀ ਕਰਨੀ, ਉਹ ਤਾਂ ਕਲੀਅਰ ਹੋਣਾ ਚਾਹੀਦਾ। ਉਹਦੇ ਬਾਰੇ ਮੰਥਨ ਨਹੀਂ ਹੋਇਆ ਹੈ। ਜਿਹੜਾ 2 ਦਸੰਬਰ 2024 ਤੋਂ ਬਾਅਦ ਉਹਦੀ ਪੁਨਰ ਸੁਰਜੀਤੀ ਦੀ ਗੱਲ ਤਾਂ ਤੁਰ ਪਈ, ਪਰ ਪੁਨਰ ਸੁਰਜੀਤੀ ਕਿਹੜੇ ਅਕਾਲੀ ਦਲ ਦੀ ਕਰਨੀ ਹੈ, ਉਹਦੀ ਨੀਤੀ ਢਾਂਚੇ 'ਚ ਕੀ ਹੋਣਾ, ਉਹਦੀ ਗੱਲ ਨਹੀਂ ਕਰ ਰਹੇ। ਅਸੀਂ ਚਾਹੁੰਦੇ ਹਾਂ ਕਿ ਉਹਦੀ ਗੱਲ ਸਾਰੀ ਧਿਰਾਂ ਤੋਂ ਉਹਦੀ ਰਾਏ ਲਈ ਜਾਏ।